ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਆਪਾਂ ਜੀ ਜਿਹੜਾ ਇੱਕ ਸੋਲੂਸ਼ਨ ਤਿਆਰ ਕਰਾਂਗੇ ਨਾ, ਉਹ ਮੱਖੀਆਂ ਮੱਛਰ ਭਜਾਉਣ ਵਾਸਤੇ। ਦੇਖੋ ਜੀ, ਹੁਣ ਮੌਸਮ ਚੇਂਜ ਹੋ ਗਿਆ, ਗਰਮੀ ਕਰਕੇ ਮੱਖੀਆਂ ਮੱਛਰ ਕਿੰਨੇ ਜਲਦੀ ਜ਼ਿਆਦਾ ਹੋ ਗਏ ਹਨਾ। ਤੇ ਉਹਦੇ ਲਈ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ। ਉਹ ਦੇਖੋ ਜੀ, ਆਪਾਂ ਜਿਹੜਾ ਸੋਲੂਸ਼ਨ ਤਿਆਰ ਕਰਾਂਗੇ ਉਹਦਾ ਤੁਸੀਂ ਪੋਚਾ ਵੀ ਲਗਾ ਸਕਦੇ ਹੋ ਤੇ ਸਪਰੇਅ ਵੀ ਕਰ ਸਕਦੇ ਹੋ ਤੇ ਦੋਨਾਂ ਲਈ ਤੁਸੀਂ ਵਰਤ ਸਕਦੇ ਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ ਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਾਂ ਜੀ ਕਰਦੇ ਹਾਂ ਇਹ ਸੋਲੂਸ਼ਨ ਤਿਆਰ। ਉਹਦੇ ਲਈ ਦੇਖੋ ਜੀ, ਆਪਾਂ ਨੇ ਅੱਧਾ ਲੀਟਰ ਪਾਣੀ ਦਾ ਲੈ ਲਿਆ ਤੇ ਆਪਾਂ ਪੰਜ ਲਵਾਂਗੇ ਜੀ ਫਰਨੈਲ ਦੀਆਂ ਗੋਲੀਆਂ। ਇਹਨਾਂ ਨੂੰ ਆਪਾਂ ਲੈਂਦੇ ਹਾਂ ਕੁੱਟ ਤੇ ਜਿਹੜੀ ਚੀਜ਼ ਆਪਾਂ ਨਾਲੋਂ ਨਾਲ ਪਾਵਾਂਗੇ ਉਹ ਤੁਹਾਨੂੰ ਦੱਸੀ ਚੱਲਾਂਗੇ। ਤੁਸੀਂ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜਿਹੜਾ ਆਪਣਾ ਹੈ ਜੀ ਅੱਧਾ ਲੀਟਰ ਪਾਣੀ ਦਾ, ਉਹ ਆਪਾਂ ਕੜਾਹੀ ਦੇ ਵਿੱਚ ਪਾ ਕੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਗਰਮ ਕਰ ਲਾਂਗੇ। ਇਹਨੂੰ ਪਾਣੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਪਹਿਲਾਂ ਗਰਮ ਕਰਨਾ ਤੇ ਆਪਾਂ ਨੇ ਜੀ ਜਿਹੜੀਆਂ ਫਰਨੈਲ ਦੀਆਂ ਗੋਲੀਆਂ ਸੀ ਉਹ ਲਈਆਂ ਆਪਾਂ ਨੇ ਕੁੱਟ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਜੇ ਆਪਾਂ ਠੰਡੇ ਪਾਣੀ ਦੇ ਵਿੱਚ ਇਹ ਕੁੱਟੀਆਂ ਹੋਈਆਂ ਫਰਨੈਲ ਦੀਆਂ ਗੋਲੀਆਂ ਵੀ ਐਡ ਕਰਦੇ ਆ ਨਾ, ਤੇ ਬਿਲਕੁਲ ਨਹੀਂ ਖੁਰਨੀਆਂ ਹੈਗੀਆਂ। ਇਸ ਕਰਕੇ ਤੁਸੀਂ ਪਾਣੀ ਗਰਮ ਕਰਕੇ ਹੀ ਇਹਦੇ ਵਿੱਚ ਇਹ ਪਾਊਡਰ ਬਣਾ ਕੇ ਹੀ ਫਰਨੈਲ ਦੀਆਂ ਗੋਲੀਆਂ ਦਾ ਪਾਉਣਾ ਵਾ। ਤੇ ਆਪਣਾ ਪਾਣੀ ਹੋ ਗਿਆ ਜੀ ਗਰਮ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਜਿੰਨੀਆਂ ਤੁਹਾਡੀਆਂ ਫਰਨੈਲ ਦੀਆਂ ਗੋਲੀਆਂ ਉਸ ਹਿਸਾਬ ਨਾਲ ਤੁਸੀਂ ਪਾਣੀ ਲੈਣਾ। ਤੇ ਆਪਣੀਆਂ ਇਹ ਪੰਜ ਸੀਗੀਆਂ ਫਰਨੈਲ ਦੀਆਂ ਗੋਲੀਆਂ ਤੇ ਆਪਾਂ ਨੇ ਅੱਧਾ ਲੀਟਰ ਲਿਆ ਪਾਣੀ ਦਾ। ਦੇਖ ਸਕਦੇ ਹੋ ਜੀ ਤੁਸੀਂ, ਫਰਨੈਲ ਦੀਆਂ ਗੋਲੀਆਂ ਜਿਹੜੀਆਂ ਆਪਾਂ ਨੇ ਪੀਸ ਕੇ ਪਾਈਆਂ ਸੀਗੀਆਂ, ਉਹ ਬਿਲਕੁਲ ਹੀ ਵਿੱਚ ਇਹਦੇ ਪਾਣੀ ਦੇ ਮਿਕਸ ਹੋ ਗਈਆਂ। ਇਹ ਤੋਂ ਬਾਅਦ 'ਚ ਤੁਸੀਂ ਲੈਣੇ ਆ ਜੀ 3-4 ਚਮਚੇ ਚਿੱਟੇ ਨਮਕ ਦੇ, ਉਹ ਵੀ ਇਹਦੇ ਵਿੱਚ ਹੀ ਐਡ ਕਰ ਦੇਣੇ ਆ। ਹੁਣ ਜੀ ਗੈਸ ਆਪਾਂ ਦਿੰਨੇ ਆ ਬੰਦ ਕਰ। ਗੈਸ ਆਪਾਂ ਨੇ ਜੀ ਬਿਲਕੁਲ ਬੰਦ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਦੋ ਚੀਜ਼ਾਂ ਮਿਕਸ ਕਰਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਜਿਹੜੀ ਆਪਣੀ ਅਗਲੀ ਚੀਜ਼ ਹੈਗੀ ਉਹ ਚਿੱਟਾ ਸਿਰਕਾ। ਚਿੱਟਾ ਸਿਰਕਾ ਆਪਾਂ ਨੇ ਅੱਧੀ ਕੌਲੀ ਲੈਣੀ ਹੈ ਜੀ। ਜਿਹੜੀ ਆਪਣੀ ਅਗਲੀ ਚੀਜ਼ ਹੈਗੀ ਉਹ ਹੈਗਾ ਜੀ ਡਿਟੋਲ। ਡਿਟੋਲ ਦੇ ਤੁਸੀਂ 2-3 ਚਮਚੇ ਪਾ ਲਿਓ।
ਹੁਣ ਆਪਣਾ ਜੀ ਜਦੋਂ ਇਹ ਪਾਣੀ ਬਿਲਕੁਲ ਠੰਡਾ ਹੋ ਗਿਆ ਤੇ ਫਿਰ ਉਹ ਤੋਂ ਬਾਅਦ 'ਚ ਆਪਾਂ ਨਾ ਸਪਰੇਅ ਵਾਲੀ ਬੋਤਲ ਦੇ ਵਿੱਚ ਪਾ ਲਾਂਗੇ ਤੇ ਜਿੱਥੇ ਵੀ ਮੱਖੀਆਂ ਮੱਛਰ ਆਉਂਦੇ ਨੇ, ਤੁਸੀਂ ਉੱਥੇ ਸਪਰੇਅ ਵੀ ਕਰ ਸਕਦੇ ਹੋ। ਜਿਹੜੀਆਂ ਆਪਣੀ ਕਿਚਨ ਦੀਆਂ ਸੈਲਫਾਂ ਹੁੰਦੀਆਂ ਨੇ, ਤੇ ਤੁਸੀਂ ਇਹਦਾ ਪੋਚਾ ਵੀ ਲਗਾ ਸਕਦੇ ਹੋ। ਆਪਾਂ ਜੀ ਇੱਕ ਪੌਣੀ ਲੈ ਕੇ ਤੇ ਇਹਨੂੰ ਆਪਾਂ ਲੈਂਦੇ ਹਾਂ ਪੁਣ ਹੁਣ। ਹੁਣ ਆਪਾਂ ਲਵਾਂਗੇ ਜੀ ਸਪਰੇਅ ਵਾਲੀ ਬੋਤਲ ਤੇ ਇਹਦੇ ਵਿੱਚ ਆਪਾਂ ਇਹਨੂੰ ਬੋਤਲ ਦੇ ਵਿੱਚ ਪਾ ਦਾਂਗੇ। ਮੈਂ ਜੀ ਤੁਹਾਨੂੰ ਪੋਚਾ ਵੀ ਇਹਦਾ ਲਗਾ ਕੇ ਦਿਖਾਉਂਦੀ ਹਾਂ ਤੇ ਇਹਦੀ ਇੰਨੀ ਵਧੀਆ, ਨਾਲੇ ਜਿਹੜੀਆਂ ਆਪਾਂ ਫਰਨੈਲ ਦੀਆਂ ਗੋਲੀਆਂ ਪਾਈਆਂ ਹੋਈਆਂ ਨੇ ਨਾ, ਤੇ ਉਹਦੇ ਨਾਲ ਬਹੁਤ ਵਧੀਆ ਸ਼ਾਈਨਿੰਗ, ਜਿਹੜਾ ਆਪਾਂ ਨੇ ਚਿੱਟਾ ਨਮਕ ਵੀ ਪਾਇਆ, ਉਹ ਵੀ ਬਹੁਤ ਵਧੀਆ ਆਪਣੀ ਹਰ ਇੱਕ ਚੀਜ਼ ਨੂੰ ਕਲੀਨਿੰਗ ਕਰਦਾ ਤੇ ਮੱਖੀ ਮੱਛਰ ਤਾਂ ਬਿਲਕੁਲ ਹੀ ਨਹੀਂ ਆਉਣਾ ਹੈਗਾ। ਤੁਸੀਂ ਇਹਦਾ ਪੋਚਾ ਲਗਾ ਕੇ ਕਿਚਨ ਦੀਆਂ ਸੈਲਫਾਂ ਦੇ ਉੱਤੇ ਪੋਚਾ ਜ਼ਰੂਰ ਲਗਾਇਆ ਕਰੋ। ਤੇ ਦਿਨ ਵਿੱਚ ਜਦੋਂ ਆਪਾਂ ਨੇ ਜੀ ਇਹ ਸੋਲੂਸ਼ਨ ਤਿਆਰ ਕੀਤਾ ਸੀ ਨਾ, ਤੇ ਦੇਖੋ ਜੀ ਇਹਦੇ ਨੇੜੇ ਇੱਕ ਵੀ ਮੱਖੀ ਮੱਛਰ ਨਹੀਂ ਆਇਆ ਹੈਗਾ। ਨਹੀਂ ਤਾਂ ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਤੇ ਮੱਖੀਆਂ ਮੱਛਰ ਬਹੁਤ ਜਲਦੀ ਆ ਜਾਂਦੇ ਨੇ। ਤੇ ਬਹੁਤ ਹੀ ਵਧੀਆ ਇਹ ਆਪਾਂ ਨੇ ਜਿਹੜਾ ਸੋਲੂਸ਼ਨ ਤਿਆਰ ਕੀਤਾ ਆ, ਤੇ ਨਾਰਮਲੀ ਆਪਣੇ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਨੇ ਤਿਆਰ ਕੀਤਾ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਆਪਾਂ ਜਿਹੜੀਆਂ ਇਹ ਕਿਚਨ ਦੀਆਂ ਸੈਲਫਾਂ ਨੇ, ਜਿਹੜੀਆਂ ਲੱਗੀਆਂ ਹੋਈਆਂ ਨੇ ਟਾਈਲਾਂ, ਤੇ ਉਹਨਾਂ ਤੇ ਵੀ ਆਪਾਂ ਇਹ ਪੋਚਾ ਲਗਾ ਸਕਦੇ ਹਾਂ। ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜਦੋਂ ਤੁਸੀਂ ਕਿਚਨ ਦੇ ਵਿੱਚ ਵੀ ਇਹਦਾ ਪੋਚਾ ਲਗਾਓਗੇ, ਕੋਈ ਵੀ ਮੱਖੀ ਮੱਛਰ ਬਿਲਕੁਲ ਨਹੀਂ ਆਉਣਾ ਹੈਗਾ। ਦੇਖੋ ਜੀ ਆਪਣਾ ਕਿੰਨਾ ਵਧੀਆ ਸੋਲੂਸ਼ਨ ਬਣ ਕੇ ਤਿਆਰ ਹੋ ਗਿਆ। ਤੇ ਜਦੋਂ ਵੀ ਇਹਦਾ ਇਸਤੇਮਾਲ ਕਰਨਾ, ਇਹਨੂੰ ਥੋੜ੍ਹਾ ਜਿਹਾ ਤੁਸੀਂ ਇਸ ਤਰ੍ਹਾਂ ਹਿਲਾ ਲਿਓ ਤੇ ਬਹੁਤ ਹੀ ਵਧੀਆ ਬਣ ਕੇ ਆਪਣਾ ਤਿਆਰ ਹੋਇਆ। ਜਦੋਂ ਆਪਾਂ ਨੇ ਪੋਚਾ ਲਗਾਉਣਾ, ਪੋਚੇ ਦੇ ਵਿੱਚ ਵੀ ਆਪਾਂ ਇਹਨੂੰ ਪਾ ਸਕਦੇ ਹਾਂ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।